ਸੁਲੱਖਣ ਸਿੰਘ। ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ 8 ਵਜੇ ਨਾਲ, ਤੇ ਉਹ ਝਗੜੇ ਦੇ ਨਾਲ ਹੀ ਇਹ ਖਾਲੀ ਹੱਥੀਂ ਵਿਚਾਰਾ, ਕੋਈ ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਈ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ, ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ। ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ। ਉੱਥੋਂ ਲੜਾਈ ਉਧਰ ਹੋਈ, ਜਨਾਨੀ ਨੂੰ ਬਾਅਦ ਚ।
ਭਰਾ ਨੂੰ ਬਾਅਦ ਚ ਮਾਰਿਆ?
ਆ, ਭਰਾ ਨੂੰ। ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਗਲਤੀ ਜਿਹਨੇ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਡੈੱਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਕਾਰਨ ਦੱਸਿਓ।
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।
ਠੀਕ, ਓਕੇ।
ਵੱਡਾ ਭਰਾ ਆ ਮੇਰਾ ਰਾਜਨ ਰਾਜਾ, ਪਿਓ ਦਾ ਨਾਂ ਬਿੱਟੂ ਸੀ। ਮਸਲਾ ਕੋਈ ਝਗੜਾ ਕੋਈ ਨਹੀਂ ਜੀ, ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ। ਤੇ ਉਹਨਾਂ ਪਹਿਲਾਂ ਇੱਥੇ ਲੜਿਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ ਚਾਚਾ ਭਤੀਜਾ ਗੱਦੀ ਤੇ ਹਰਮਨ, ਉਹਦੇ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ। ਤਾਂ ਆਪਾਂ ਤਾਂ ਇੱਥੇ ਆਏ ਨਹੀਂ ਸੀ, ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ। ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ, ਸਾਨੂੰ ਇਨਸਾਫ ਚਾਹੀਦਾ ਹੈ ਕਿਸੇ ਗੱਲੋਂ ਵੀ। ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਘਲਾਇਆ ਦੁਕਾਨ ਤੇ, ਉਹ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਖੂਹੀ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ 8:30 ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ ਹਾਂਜੀ, ਕੱਲ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ। ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਵੀ ਨਾ ਰਗਾਂ ਛੱਡੇ, ਉਹਦੀਆਂ ਤਾਂ ਰਗਾਂ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾਂ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੇ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਘੁੱਟੀਆਂ ਨੇ, ਆਹ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ, ਕੀਤੀ ਜੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.